Ludhiana ਸ਼ਹਿਰ ਦੇ ਵਿੱਚ ਇੱਕ ਮਸ਼ਹੂਰ ਮਿਠਾਈਆਂ ਦੀ ਦੁਕਾਨ, ਜਿੱਥੋਂ ਮਿਠਾਈ ਦੇ ਵਿੱਚੋਂ ਜੋ ਨਿਕਲਿਆ ਹੈ, ਇਹ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਤਾਂ ਇੱਕ ਪਾਸੇ ਤਾਂ ਇਹਨਾਂ ਨਾਮੀ ਦੁਕਾਨਾਂ ਦੇ ਵਿੱਚ ਜ਼ਿਆਦਾ ਕੀਮਤਾਂ ਤੇ ਅਸੀਂ ਲੋਕ ਮਿਠਾਈਆਂ ਖਰੀਦਦੇ ਹਾਂ, ਸਾਡੇ ਕੋਲੋਂ ਵਾਧੂ ਪੈਸੇ ਵਸੂਲੇ ਜਾਂਦੇ ਨੇ, ਪਰ ਬਦਲੇ ਦੇ ਵਿੱਚ ਸਿਹਤ ਦੇ ਨਾਲ ਕਿੰਨਾ ਵੱਡਾ ਖਿਲਵਾੜ ਹੁੰਦਾ ਹੈ, ਇਹ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਣਾ ਹੈ। ਤਾਂ ਤਸਵੀਰਾਂ Ludhiana ਦੀ ਇੱਕ ਮਸ਼ਹੂਰ Sweet Shop ਦੀਆਂ ਨੇ, ਜਿੱਥੇ ਮਿਠਾਈ ਦੇ ਵਿੱਚੋਂ ਸੁੰਡੀਆਂ ਨਿਕਲੀਆਂ ਨੇ, ਜਿਸ ਤੋਂ ਬਾਅਦ ਮੌਕੇ ਤੇ ਗਾਹ ਪੈ ਜਾਂਦਾ ਹੈ। ਵੇਖੋ ਕਿਵੇਂ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਕੇ ਤੇ ਪਹੁੰਚ ਜਾਂਦੇ ਨੇ। ਹਾਲਾਂਕਿ ਇੱਥੇ ਲੋਕਾਂ ਦੇ ਵੱਲੋਂ ਕਾਫੀ ਜ਼ਿਆਦਾ ਇਸ ਤੋਂ ਬਾਅਦ ਹੰਗਾਮਾ ਕਰ ਦਿੱਤਾ ਗਿਆ। ਤਾਂ ਤਿਉਹਾਰੀ ਸੀਜ਼ਨ ਹੈ, ਹਾਲਾਂਕਿ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਸਿਹਤ ਵਿਭਾਗ ਦੇ ਵੱਲੋਂ ਵੀ ਇਹਨਾਂ ਦੁਕਾਨਾਂ ਤੇ ਜਾ ਕੇ ਚੈਕਿੰਗ ਕੀਤੀ ਜਾਂਦੀ ਹੈ, ਸੈਂਪਲ ਭਰੇ ਜਾਂਦੇ ਨੇ। ਤੇ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, Ludhiana ਦੀ ਇੱਕ ਨਾਮੀ Sweet Shop ਦੀਆਂ ਨੇ, ਜਿੱਥੇ ਮਿਠਾਈ ਦੇ ਵਿੱਚੋਂ ਸੁੰਡੀਆਂ ਨਿਕਲਦੀਆਂ ਨੇ, ਜਿਸ ਤੋਂ ਬਾਅਦ ਮੌਕੇ ਤੇ ਲੋਕਾਂ ਦੇ ਵੱਲੋਂ ਗਾਹ ਪਾ ਦਿੱਤਾ ਜਾਂਦਾ ਹੈ। ਹਾਲਾਂਕਿ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਹੈ ਤੇ ਲੋਕਾਂ ਨੇ ਇਸ ਮਾਮਲੇ ਦੇ ਵਿੱਚ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਕਿ ਅਜਿਹੇ ਦੁਕਾਨਦਾਰਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। Food ਸਪਲਾਈ ਵਿਭਾਗ ਦੇ ਵੱਲੋਂ ਤੇ ਸਿਹਤ ਵਿਭਾਗ ਦੇ ਵੱਲੋਂ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਇੱਦਾਂ ਦੀ Sweet Shop ਆ, ਲੋਕਾਂ ਨੂੰ ਮਿਠਾਈ ਦੇ ਨਾਮ ਤੇ ਕੀੜੇ ਮਕੌੜੇ ਖਵਾ ਰਹੀ ਹੈ, ਜ਼ਹਿਰ ਖਵਾ ਰਹੀ ਹੈ, ਲੋਕਾਂ ਦੇ ਜਾਨ ਮਾਲ ਨਾਲ ਖਿਲਵਾੜ ਕਰ ਰਹੀ ਹੈ। ਵੀ ਇੱਦਾਂ ਦੇ ਜਿਹੜੇ Sweet Shop ਆ, ਇਹ ਬੰਦ ਹੋਣੇ ਚਾਹੀਦੇ, ਇਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਸੀਲ ਹੋਣੇ ਚਾਹੀਦੇ ਆ। ਇਹ ਤੁਹਾਡੇ ਸਾਹਮਣੇ ਹੀ ਹਾਲਾਤ ਨੇ, ਤੁਹਾਨੂੰ ਦਿਖਾਇਆ ਵਾ ਲਾਈਵ ਤੁਹਾਡੇ ਚੈਨਲ 'ਚ ਕਿੱਦਾਂ ਸੁੰਡੀਆਂ ਚੱਲ ਰਹੀਆਂ ਨੇ। ਇਹਨਾਂ ਨੇ ਰੱਖੜੀ ਤੇ ਵੀ ਇਹੀ ਜ਼ਹਿਰ ਵੇਚਿਆ ਵਾ, ਇਹੀ ਜ਼ਹਿਰ ਵੇਚਿਆ, ਲੋਕਾਂ ਦੀ ਜਾਨ ਮਾਲ ਨਾਲ ਖਿਲਵਾੜ ਕਰ ਰਹੇ ਨੇ। ਤੇ ਅਸੀਂ ਕੰਟਰੋਲ ਰੂਮ ਤੇ ਵੀ ਫੋਨ ਕੀਤਾ, ਸਿਵਲ ਸਰਜਨ ਨੂੰ ਵੀ ਇਹਨਾਂ ਨੇ ਕੰਪਲੇਂਟ ਪਾਈ ਆ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਤੇ ਜਦ ਤੱਕ ਕਾਰਵਾਈ ਨਹੀਂ ਹੁੰਦੀ, ਅਸੀਂ ਇੱਥੇ ਬੈਠੇ, ਕਿਉਂਕਿ ਇੱਦਾਂ ਦੇ Sweet Shop ਆ ਜਿਹੜੇ ਲੋਕਾਂ ਦੇ ਜਾਨ ਮਾਲ ਨਾਲ ਖਿਲਵਾੜ ਕਰਦੇ ਨੇ। ਲੋਕ ਵਿਸ਼ਵਾਸ ਕਰਕੇ ਕਿ ਵਧੀਆ ਨੇ, ਵਧੀਆ Sweet Shop ਨੇ, ਇੱਥੇ ਵਧੀਆ ਮਿਠਾਈ ਮਿਲਦੀ ਆ, ਵਿਸ਼ਵਾਸ ਕਰਕੇ ਇਹਨਾਂ ਤੋਂ ਲੈ ਕੇ ਜਾਂਦੇ ਨੇ, ਪਰ ਇਹ ਲੋਕਾਂ ਨਾਲ ਧੋਖਾਧੜੀ ਕਰ ਰਹੇ ਨੇ। ਤੇ ਉੱਪਰ ਇਹਨਾਂ ਨੇ ਹੋਟਲ ਵੀ ਖੋਲ੍ਹਿਆ ਹੋਏ ਹੋਏ, ਜਿਹੜਾ ਕਿ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲੀ ਵੀ ਬਿਨਾਂ ਆਇਡੈਂਟੀ ਪ੍ਰੂਫ ਦੇ ਇੱਥੇ ਕਮਰੇ ਦਿੰਦੇ ਨੇ, ਦੇਹ ਵਪਾਰ ਦਾ ਧੰਦਾ ਵੀ ਕਰਦੇ ਨੇ। ਤੇ ਅਸੀਂ ਤਾਂ ਪ੍ਰਸ਼ਾਸਨ ਨੂੰ, ਜ਼ਿਲ੍ਹਾ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ, ਹੈਲਥ ਡਿਪਾਰਟਮੈਂਟ ਨੂੰ ਇਹ ਮੰਗ ਕਰਦੇ ਆ ਵੀ ਇਹਦੀ ਬਰੀਕੀ ਨਾਲ ਜਾਂਚ ਹੋਣੀ ਚਾਹੀਦੀ ਹੈ। ਜਿਹੜਾ ਇਹ ਖਰਾਬ ਮਿਠਾਈ ਵੇਚ ਰਹੇ ਨੇ, ਲੋਕਾਂ ਨੂੰ ਮੌਤ ਵੇਚ ਰਹੇ ਨੇ, ਇਹਨਾਂ ਤੇ ਜਿਹੜੀ ਬਣਦੀ ਕਾਰਵਾਈ ਆ ਉਹ ਹੋਣੀ ਚਾਹੀਦੀ ਆ।
ਕੁਝ ਕੁ ਦੂਰੀ ਤੇ ਹੀ Punjab ਦੇ ਮੰਤਰੀ ਹਰਦੀਪ ਮੁੰਡੀਆਂ ਜੀ ਦਾ ਘਰ ਵੀ ਹੈ, ਆਫਿਸ ਵੀ ਹੈ, ਤੇ ਉਹਦੇ ਬਾਅਦ ਆ ਦੇਖ ਲਓ ਇਦਾਂ ਦੀਆਂ ਲਾਪਰਵਾਹੀਆਂ।
ਮੈਂ ਤੁਹਾਨੂੰ ਜਿੱਦਾਂ ਕਿ ਇਹ ਭਰਾ ਨੇ ਦੱਸਿਆ, ਬੰਟੀ ਜੀ ਨੇ, ਜਿਨ੍ਹਾਂ ਦਾ ਜਨਮ ਦਿਨ ਆ, ਇਹ ਮੰਤਰੀ ਸਾਹਿਬ ਦੇ ਦਫ਼ਤਰ ਦੇ ਵਿੱਚ ਹੀ ਗਿਆ ਸੀ, ਜਿੱਥੇ ਘਰ ਆ ਉੱਥੇ ਹੀ ਸੁੰਡੀ ਨਿਕਲੀ ਹੈ ਇਹਦੇ ਵਿੱਚੋਂ।
ਇਹ ਸਰਕਾਰ ਦਾ ਕੋਈ ਡਰ ਨਹੀਂ ਇਹਨਾਂ ਦੇ ਵਿੱਚ?
ਵੀ ਅਸੀਂ ਤਾਂ ਮੰਤਰੀ ਸਾਹਿਬ ਨੂੰ ਵੀ ਮੰਗ ਕਰਦੇ, Punjab ਸਰਕਾਰ ਨੂੰ ਮੰਗ ਮੰਗ ਕਰਦੇ ਆ। ਇਹ ਬੜੀ ਮੰਦਭਾਗੀ ਘਟਨਾ, ਬਹੁਤ ਸ਼ਰਮ ਦੀ ਗੱਲ ਆ, ਤੇ ਜਿਹੜੀ ਇਹ ਤੇ ਬਣਦੀ ਕਾਰਵਾਈ ਆ ਉਹਨਾਂ ਨੂੰ ਵੀ ਕਰਾਉਣੀ ਚਾਹੀਦੀ, ਸਾਡੇ ਨਾਲ ਖੜ ਕੇ ਕਰਾਉਣੀ ਚਾਹੀਦੀ ਹੈ। ਤੇ ਹੱਕ ਸੱਚ ਦੀ ਆਵਾਜ਼ ਅਸੀਂ ਹਮੇਸ਼ਾ ਚੱਕਦੇ ਰਹੇ ਹਾਂ, ਚੱਕਦੇ ਰਵਾਂਗੇ।
ਤੇ ਪ੍ਰਸ਼ਾਸਨ ਨੂੰ ਕੀ ਅਪੀਲ ਹੈ ਤੁਹਾਡੀ?
ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ, ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਇੱਦਾਂ ਜਿਹੜੇ Sweet Shop ਆ ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਸੀਜ਼ ਹੋਣਾ ਚਾਹੀਦਾ ਵਾ।
ਠੀਕ।
ਜਿਹੜੀ ਇਹ ਮਿਠਾਈ ਤੁਸੀਂ ਵੱਡੇ ਵੱਡੇ ਸ਼ਾਪ ਜਿੱਦਾਂ ਹੁਣ ਇੱਥੇ ਬਹੁਤ ਨਾਮੀ ਗ੍ਰਾਮੀ ਹੈ, ਇੰਨਾ ਨਾਮ ਆ ਮੁਕੇਸ਼ Sweet Shop ਦਾ, ਇਹ ਫਰੀਜ਼ਰ ਦੇ ਵਿੱਚ ਰੱਖੇ ਹੋਏ ਨੇ। ਕੋਈ ਦੇਖੋ ਐਕਸਪਾਇਰੀ ਡੇਟ ਨਹੀਂ ਲਾਈ ਇਹਨਾਂ ਨੇ, ਠੀਕ ਹੈ ਜੀ। ਫਰੀਜ਼ਰ ਕਰਕੇ ਸੁੰਡੀਆਂ ਜਿਹੜੇ ਕੀੜੇ ਨੇ ਉਹ ਵਿੱਚ ਜੰਮੇ ਹੋਏ ਨੇ। ਜੇ ਮਾੜਾ ਜਿਹਾ ਇੱਦਾਂ ਇੱਦਾਂ ਦਸ ਪੰਦਰਾਂ ਮਿੰਟ ਗੈਪ ਹੋ ਜਾਂਦਾ, ਉਹ ਨਾਲ ਬਾਹਰ ਨਿਕਲੇ। ਇਹ ਖਰਾਬ ਮਿਠਾਈਆਂ ਲੋਕ ਖਾ ਲੋਕ ਖਾ ਰਹੇ ਨੇ, ਬਿਮਾਰ ਹੋ ਨੇ, ਮਰ ਰਹੇ ਨੇ, ਹਸਪਤਾਲਾਂ ਦਾ ਲੱਖਾਂ ਬਿੱਲ ਬਣ ਰਿਹਾ। ਪਰ ਇਹਨਾਂ ਨੂੰ ਕੀ ਹੈ? ਇਹਨਾਂ ਨੂੰ ਸਿਰਫ ਵਪਾਰ ਕਰਨਾ ਵਾ, ਇਹਨਾਂ ਨੂੰ ਆਪਣਾ ਬਿਜ਼ਨਸ ਚਾਹੀਦਾ ਤੇ ਦੇਹ ਵਪਾਰ ਦਾ ਧੰਦਾ ਚੱਲਦਾ ਪਿਆ।
ਕਿ ਉਹ ਡੱਬੇ
ਇਹਨਾਂ ਨੂੰ ਸਰਕਾਰ ਦਾ ਡਰ ਹੀ ਹੈ ਨਹੀਂ, ਨਾ ਸਰਕਾਰ ਦਾ ਡਰ ਆ। ਆ ਮੌਕੇ ਦੇ ਮੰਤਰੀ ਬੈਠੇ ਜਿਹੜੇ ਖਾਣ ਲੱਗੇ ਜਾਂ ਮਰ ਜਾਂਦੇ ਆ, ਕੁਝ ਹੋ ਜਾਂਦੇ, ਨਾ ਉਹਨਾਂ ਦਾ ਡਰ ਆ। ਪੈਸਾ ਚੜ ਜਾਂਦਾ, ਸਾਰਾ ਕੰਮ ਕਲੋਜ਼ ਹੋ ਜਾ ਰਿਹਾ। ਵੱਡੇ ਨਾਮ ਵੱਡੇ, ਦਰਸ਼ਨ ਛੋਟੇ। ਹੰਡਰਡ ਪਰਸੈਂਟ ਦੇਸੀ ਘਿਓ ਲਿਖਿਆ ਪਰ ਹੰਡਰਡ ਪਰਸੈਂਟ ਸੁੰਡੀਆਂ ਨਿਕਲਦੀਆਂ ਨੇ। ਆਹ ਦੇਖੋ।
ਅੱਜ ਮੇਰਾ ਬਰਥਡੇ ਸੀ, ਜਨਮ ਦਿਨ ਸੀ ਮੇਰਾ, ਔਰ ਮੈਂ ਆਪਣੇ ਜਨਮ ਦਿਨ ਤੇ ਬੜੇ ਹਰਸ਼ੋ ਉল্ਲਾਸ ਦੇ ਨਾਲ, ਖੁਸ਼ੀ ਦੇ ਨਾਲ ਘਰੋਂ ਨਿਕਲਿਆ ਵਾਂ। ਮੇਰੇ ਫਰੈਂਡ ਨੇ ਫੋਨ ਕੀਤਾ ਵੀ ਆਪਾਂ ਮੰਤਰੀ ਸਾਹਿਬ ਦੇ ਦਫ਼ਤਰ ਦੇ ਵਿੱਚ ਕੇਕ ਕੱਟਣਾ ਵਾ। ਅਸੀਂ ਉੱਥੇ ਕੇਕ ਕੱਟਣ ਗਏ ਆ। ਮੈਂ ਇੱਥੇ ਬਾਰਾਂ ਵੱਜ ਕੇ ਵੀਹ ਮਿੰਟ ਤੇ ਮਿਠਾਈ ਲਈ ਕਿਲੋ ਮੁਕੇਸ਼ Sweet Shop ਤੋਂ। ਇਹ ਮਿਠਾਈ ਮੈਂ ਪੈਕ ਦਿੱਤਾ ਇਹਨਾਂ ਨੇ ਕਰਕੇ, ਮੈਂ ਲੈ ਕੇ ਉੱਥੇ ਗਿਆ ਵਾਂ। ਅਸੀਂ ਕੇਕ ਕੱਟਿਆ। ਅਸੀਂ ਮੰਤਰੀ ਸਾਹਿਬ ਦੇ ਕੋਲ ਜਾ ਕੇ ਉੱਥੇ ਸਾਰੇ ਜਿੰਨੇ ਵੀ ਪ੍ਰਸ਼ਾਸਨ ਬੈਠੇ ਸੀ, ਸਾਰਿਆਂ ਨੂੰ ਮਿਠਾਈ ਖਵਾਉਣ ਲੱਗੇ ਸੀ। ਜਦੋਂ ਆਪਾਂ ਮਿਠਾਈ ਬਾਹਰ ਕੱਢਿਆ ਵਾ ਤਾਂ ਉਹਦੇ ਵਿੱਚ ਸੁੰਡੀ ਚੱਲ ਰਹੀ ਸੁੰਡੀ ਚੱਲ ਰਹੀ ਸੀ। ਸੋਚਣ ਵਾਲੀ ਗੱਲ ਹੈ ਵੀ ਕੁਝ ਕੁ ਦਿਨ ਪਹਿਲੇ ਰਖੜੀ ਦਾ ਤਿਉਹਾਰ ਰਖੜੀ ਦਾ ਤਿਉਹਾਰ ਗਿਆ। ਇਹਦਾ ਮਤਲਬ ਇਹ ਸਾਡੀਆਂ ਭੈਣਾਂ ਭਰਾਵਾਂ ਨੂੰ ਇਹੀ ਚੀਜ਼ ਖਵਾਉਂਦੇ ਰਹੇ ਆ, ਇਹ ਜ਼ਹਿਰ ਵੇਚਦੇ ਰਹੇ ਆ, ਇਹ ਜ਼ਹਿਰ ਹੀ ਵੇਚ ਰਹੇ ਸੀ। ਜਿਹੜੀ ਚੀਜ਼ ਮੈਂ ਹੈਰਾਨ ਆ ਵੀ ਮੈਂ ਉੱਥੇ ਆਪਣਾ ਖੁਸ਼ੀ ਦਾ ਮੌਕਾ ਲੈ ਕੇ ਗਿਆ ਸੀ ਮੰਤਰੀ ਮੰਤਰੀ ਸਾਹਿਬ ਦੇ ਦਫ਼ਤਰ ਦੇ ਵਿੱਚ। ਤੁਸੀਂ ਸੋਚੋ ਜੇ ਕੋਈ ਗੱਲ ਹੋ ਜਾਂਦੀ ਕੱਲ੍ਹ ਦੇ ਦਿਨ, ਜੇ ਕੋਈ ਮੰਤਰੀ ਸਾਹਿਬ ਨਾਲ ਹੀ ਕੋਈ ਗੱਲ ਹੋ ਜਾਂਦੀ ਤੇ ਉਹਦਾ ਜਵਾਬ ਕੌਣ ਦਿੰਦਾ? ਇਹ ਮਿਠਾਈ ਇਹ ਮਿਠਾਈ ਨਹੀਂ ਹੈ, ਇਹ ਜ਼ਹਿਰ ਹੈ, ਜ਼ਹਿਰ ਹੈ ਜਿਹਦੇ ਵਿੱਚ ਸੁੰਡੀਆਂ ਚੱਲ ਰਹੀਆਂ ਨੇ, ਕੀੜੀਆਂ ਚੱਲ ਰਹੀਆਂ ਨੇ।
ਇਹ ਤੇ ਚਲੋ ਆ ਚੀਜ਼ ਤੁਹਾਨੂੰ ਨਜ਼ਰ ਆ ਗਈ, ਕਈ ਤੇ ਚੱਕ ਕੇ ਸਿੱਧਾ ਖਾ ਹੀ ਲੈਂਦੇ ਨੇ, ਚਾਹੇ ਛੋਟੇ ਬੱਚੇ ਵੀ ਲਾ ਲਈਏ ਚਾਹੇ ਕੋਈ ਵੀ ਲਗਾ ਲਈਏ।
ਹਾਂਜੀ, ਸਿੱਧਾ ਖਾ ਲੈਂਦੇ। ਹਾਂਜੀ,
ਤੇ ਹਾਂਜੀ,
ਤੇ ਕਹਿਣ ਦਾ ਮਤਲਬ ਉਹ ਜਦੋਂ ਬਿਮਾਰੀ ਜਿਹੜੀ ਲੱਗਦੀ ਆ, ਉਹ ਇਹਨਾਂ ਨੂੰ ਥੋੜ੍ਹੇ ਪਤਾ, ਉਹ ਤਾਂ ਜਿਹੜੇ ਘਰ ਦੇ ਭੁਗਤ ਰਹੇ ਨੇ ਉਹਨਾਂ ਨੂੰ ਪਤਾ। ਇਹ ਤਾਂ ਜ਼ਹਿਰ ਵੇਚ ਰਹੇ ਨੇ। ਇਹ ਦੁਕਾਨ ਦੇ ਓਨਰ ਕੋਲ ਮੈਂ ਮਿਠਾਈ ਲੈ ਕੇ ਆਇਆ ਸੀ, ਮੈਂ ਉਹਨਾਂ ਨੂੰ ਦਿਖਾਇਆ, ਮੈਂ ਉਹਨਾਂ ਨੂੰ ਵੀਡੀਓ ਵੀ ਦਿਖਾਈ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਆ ਕੀ ਕਰ ਰਹੇ ਹੋ? ਮੈਨੂੰ ਕਹਿੰਦਾ ਕਹਿੰਦਾ ਸਾਡੇ ਤੋਂ ਗਲਤੀ ਹੋ ਗਈ, ਸਾਡੇ ਸਟਾਫ ਨੇ ਗਲਤੀ ਕੀਤੀ ਹੋਣੀ ਹੈ, ਮੈਂ ਇਸ ਗਲਤੀ ਨੂੰ ਮੰਨਦਾ ਆ। ਤੁਹਾਡੇ ਜਨਮ ਦਿਨ ਦਾ ਟਾਈਮ ਹੈ, ਤੁਹਾਨੂੰ ਇਹ ਹੋ ਸਕਦਾ ਵੀ ਮੈਂ ਤੁਹਾਨੂੰ ਪੰਜ ਕਿਲੋ ਹੋਰ ਮਿਠਾਈ ਦਿੰਦਾ, ਉਹ ਤੋਂ ਬਾਅਦ ਤੁਹਾਨੂੰ ਮੈਂ ਤਿੰਨ ਕਿਲੋ ਦਾ ਕੇਕ ਬਣਾ ਦਿੰਦਾ, ਜਿਹਦੇ ਨਾਲ ਤੁਸੀਂ ਆਪਣੇ ਫਰੈਂਡਸ ਨਾਲ ਜਾ ਕੇ ਬਰਥਡੇ ਸੈਲੀਬ੍ਰੇਟ ਕਰੋ, ਆਪਣਾ ਦਿਨ ਨਾ ਖਰਾਬ ਕਰੋ। ਮੈਨੂੰ ਲਾਲਚ ਦੇਣ ਦੀ ਕੋਸ਼ਿਸ਼ ਕੀ ਮੈਨੂੰ ਲਾਲਚ ਦੇਣ ਦੀ ਕੋਸ਼ਿਸ਼ ਕੀਤੀ ਗਈ।
ਅੱਛਾ, ਕੋਈ ਲਾਲਚ ਦਿੱਤੇ ਜਾ ਰਹੇ ਨੇ ਤੁਹਾਨੂੰ? ਹਾਂਜੀ,
ਹੋਰ ਵੀ ਪਹਿਲਾਂ ਪੱਤਰਕਾਰ ਪਿੱਛੇ ਬੈਠੇ ਸੀ, ਉਹਨਾਂ ਨੇ ਵੀ ਮੈਨੂੰ ਪਤਾ ਲੱਗਿਆ ਚਲੋ ਉਹਨਾਂ ਦੇ ਰਿਸ਼ਤੇਦਾਰ ਆ, ਹਨਾ, ਵੀ ਆਪਾਂ ਕੋਈ ਗੱਲ ਨਹੀਂ ਕੀਤੀ ਉਹਨਾਂ ਦੇ ਸਾਹਮਣੇ। ਮੈਂ ਉਹਨਾਂ ਨੂੰ ਦੋ ਤਿੰਨ ਵਾਰੀ ਪੁੱਛਦਾ ਰਿਹਾ, ਮੈਂ ਕਿਹਾ ਇਹ ਤੁਸੀਂ ਕੀ ਵੇਚ ਰਹੇ ਹੋ, ਇਹ ਕੀ ਵੇਚ ਰਹੇ ਹੋ? ਉਹਨਾਂ ਨੇ ਮੈਨੂੰ ਬਹੁਤ ਵਾਰੀ ਲਾਲਚ ਦੇਣ ਦੀ ਕੋਸ਼ਿਸ਼ ਕੀਤੀ, ਮਗਰ ਮੈਂ ਪਿੱਛੇ ਨਹੀਂ ਹਟਿਆ। ਮੈਂ ਮੀਡੀਆ ਨੂੰ ਫੋਨ ਲਾਇਆ ਸੀ, ਪਿੱਛੇ ਵੀ ਕੁਝ ਪੱਤਰਕਾਰ ਬੈਠੇ ਸੀ ਜੋ ਕਿ ਡੇਢ ਦੋ ਘੰਟੇ ਸੇ ਡੇਢ ਦੋ ਘੰਟੇ ਤੋਂ ਉਹਨਾਂ ਦੇ ਨਾਲ ਬੈਠੇ ਸੀ। ਉਹ ਕਹਿੰਦੇ ਸੀ ਰਿਸ਼ਤੇਦਾਰ ਆ। ਪਰ ਅਸੀਂ ਖਬਰਸਾਰ ਨਿਊਜ਼ ਨੂੰ ਫੋਨ ਕੀਤਾ, ਸਾਰੇ ਤੁਹਾਡੇ ਚੈਨਲ ਨੂੰ ਵੀ ਫੋਨ ਕੀਤਾ, ਸਾਰਿਆਂ ਦਾ ਜੀ ਆਇਆਂ welcome ਕਰਦੇ, ਜੋ ਕਿ ਬਹੁਤ ਮੌਕੇ ਤੇ ਪਹੁੰਚ ਕੇ ਸਾਡਾ ਬਿਆਨ।
ਤੇ ਹੁਣ ਕਿੰਨੀ ਦੇਰ ਤੱਕ ਤੁਸੀਂ ਇੱਥੇ ਬੈਠੇ ਰਹੋਗੇ ਜੀ?
ਇਹ ਜਦੋਂ ਤੱਕ ਇਹਦੇ ਤੇ ਕਾਰਵਾਈ ਨਹੀਂ ਹੁੰਦੀ, ਜਦੋਂ ਤੱਕ ਇਹ ਹੋਟਲ ਇਹ ਬੰਦ ਨਹੀਂ ਹੁੰਦਾ, ਮੁਕੇਸ਼ Sweet Shop ਜਦੋਂ ਤੱਕ ਸੀਲ ਨਹੀਂ ਹੁੰਦੀ, ਉਦੋਂ ਤੱਕ ਅਸੀਂ ਇੱਥੇ ਬੈਠੇ ਰਵਾਂਗੇ, ਇੱਥੋਂ ਉੱਠਣਾ ਨਹੀਂ ਅਸੀਂ।
ਅੱਛਾ, ਤੁਹਾਡੇ ਵੱਲੋਂ ਕੋਈ ਪੁਲਿਸ ਪ੍ਰਸ਼ਾਸਨ ਨੂੰ ਜਾਂ Food ਵਿਭਾਗ ਨੂੰ ਕਿਸੇ ਨੂੰ ਕੰਪਲੇਂਟ ਕੀਤੀ ਗਈ ਹੈ ਜੀ?
ਅਸੀਂ ਤਿੰਨ ਘੰਟੇ ਹੋ ਗਏ ਸਾਨੂੰ ਫੋਨ ਕੀਤੇ ਨੂੰ, ਕੋਈ ਪ੍ਰਸ਼ਾਸਨ, ਕੋਈ Food ਵਿਭਾਗ ਨਹੀਂ ਆਇਆ।
ਹਾਂਜੀ। ਹਾਂਜੀ।
ਪੁਲਿਸ ਪ੍ਰਸ਼ਾਸਨ ਨੂੰ ਅਸੀਂ ਪਹਿਲਾਂ ਫੋਨ ਕੀਤਾ ਸੀ ਕੰਟਰੋਲ ਰੂਮ ਤੇ, ਉਹ ਘੰਟੇ ਬਾਅਦ ਇੱਥੇ ਪ੍ਰਸ਼ਾਸਨ ਪਹੁੰਚੀ।
ਅੱਛਾ, ਤੇ ਕੀ ਆਸ਼ਵਾਸਨ ਦਿੱਤਾ ਗਿਆ ਉਹਨਾਂ ਵੱਲੋਂ ਤੁਹਾਨੂੰ?
ਸਰਜੀਤ ਸਰ ਆਏ ਨੇ ਇੰਚਾਰਜ। ਆਸ਼ਵਾਸਨ ਹਲੇ ਉਹ ਗੱਲ ਕਰ ਰਹੇ ਨੇ, ਕੰਪਲੇਂਟ ਲਿਖਾ ਰਹੇ ਹਾਂ ਅਸੀਂ, ਕੰਪਲੇਂਟ ਦਵਾਂਗੇ, ਉਹ ਤੋਂ ਬਾਅਦ ਅਸੀਂ ਦੇਖਾਂਗੇ ਵੀ ਅੱਗੇ ਕੀ ਹੁੰਦਾ, ਕਿਉਂਕਿ ਗੱਲ ਛੋਟੀ ਨਹੀਂ ਹੈ।
ਹਾਂ।
ਜਿਹਦੀ ਮੌਜੂਦਾ ਸਰਕਾਰ ਹੈ, ਉਸ ਦਫ਼ਤਰ ਦੇ ਵਿੱਚ ਮੈਂ ਗਿਆ ਸੀ, ਮੌਜੂਦਾ ਸਰਕਾਰ ਆਮ ਆਦਮੀ ਪਾਰਟੀ, ਉੱਥੇ ਇਹ ਜ਼ਹਿਰ ਜ਼ਹਿਰ ਲੈ ਕੇ ਗਿਆ ਸੀ ਮੈਂ।
ਠੀਕ।
ਮੈਨੂੰ ਹੈਰਾਨੀ ਹੋ ਰਹੀ ਹੈ ਵੀ ਮੈਂ ਕੀ ਲੈ ਗਿਆ ਸੀ। ਮੈਂ ਤਾਂ ਸੋਚ ਕੇ ਇਹ ਆਇਆ ਸੀ ਮੁਕੇਸ਼ Sweet Shop ਤੇ ਬਹੁਤ ਵਧੀਆ ਮਿਠਾਈ ਵਿਕਦੀ ਹੈ, ਰੇਂਜਲੈਸ ਵੇਚਦੇ ਨੇ।
ਠੀਕ।
ਡਿਪਾਰਟਮੈਂਟ ਦਾ ਕੰਮ ਹੈ, ਉਹ ਕਿਸੇ ਕਾਰਨ ਕਰਕੇ ਦੇਰੀ ਨਾਲ ਆ ਰਹੇ ਨੇ, ਇਸ ਕਰਕੇ ਮੈਂ ਇਹਨਾਂ ਤੋਂ ਸੀਲ ਬੰਦ ਕਰ ਲੈ ਲਿਆ। ਉਹ ਆ ਰਹੇ ਨੇ, ਉਹਨਾਂ ਨੂੰ ਹੈਂਡਓਵਰ ਕੀਤਾ ਜਾਊਗਾ। ਉਹ ਅਗਲਾ ਨਿਰੀਖਣ ਕਰਕੇ ਜੋ ਬਣਦੀ ਕਾਰਵਾਈ ਕਰਨਗੇ ਜੀ। ਉਹ ਜੋ ਉਹਨਾਂ ਦੇ Food Food ਸਪਲਾਈ ਮਹਿਕਮੇ ਦਾ ਕੰਮ ਹੈ ਜੀ ਇਹ।
ਅੱਛਾ ਜੀ, ਇਹਨਾਂ ਤੇ ਕਾਰਵਾਈ ਹੋਏਗੀ ਜੀ ਜੋ ਵੀ ਅੱਛਾ ਜੀ।
ਵੈਸੇ ਵੈਸੇ ਇਦਾਂ ਜਦੋਂ ਦੇਖਦੇ ਹਾਂ ਆਪਾਂ, ਲੋਕ ਮਹਿੰਗੀਆਂ ਜਗ੍ਹਾ ਤੇ ਜਾਂਦੇ, ਮਹਿੰਗੀਆਂ ਮਠਾਈਆਂ ਲੈਣ ਜਾਂਦੇ, ਕਹਿੰਦੇ ਮਹਿੰਗੀ ਥਾਂ ਤੋਂ ਲੈ ਲਓ, ਪਰਿਵਾਰ ਦੇ ਵਿੱਚ ਚੰਗੀ ਚੀਜ਼ ਖਵਾਓ। ਜਦੋਂ ਇਦਾਂ ਦਾ ਹੋ ਜਾਂਦਾ, ਕਿਵੇਂ ਫਿਰ ਅ, ਬੀਤਦੀ ਹੈ?
ਇਹ ਤਾਂ ਹੁਣ ਸਾਰੀਆਂ ਇਨਵੈਸਟੀਗੇਸ਼ਨ ਬਾਅਦ Food ਸਪਲਾਈ ਦਾ ਕੀ ਕੀ ਨਿਕਲਦਾ, ਉਸ ਤੋਂ ਬਾਅਦ ਪਤਾ ਲੱਗੂ ਕਿੱਥੋਂ ਕੀ ਗਲਤੀ ਹੈ, ਕਿੱਦਾਂ ਹੋਇਆ, ਉਹ ਦੱਸੋ ਮਹਿਕਮਾ ਫਰਦਰ।
ਇੱਕ ਹੋਰ ਇਹ ਕਹਿੰਦੇ ਕਹਿੰਦੇ ਉੱਪਰ ਹੋਟਲ ਹੈ, ਉਹ ਵੀ ਚੱਲ ਰਿਹਾ ਇਹਨਾਂ ਦੇ ਉੱਤੇ।
ਨਹੀਂ, ਉਹ ਤਾਂ ਹੈ, ਹੋਟਲ ਤਾਂ ਹੈਗਾ।
ਹਾਂ, ਕਹਿੰਦੇ ਬਿਨਾਂ ਆਧਾਰ ਕਾਰਡ ਤੋਂ ਕਪਲ ਆਉਂਦੇ ਆ ਇੱਥੇ, ਜਾਂ ਕੋਈ ਇਦਾਂ ਧੰਦਾ ਚੱਲ ਰਿਹਾ ਇਦਾਂ ਸੂਟਰਾਂ ਵਾਲੇ ਕਹਿੰਦੇ ਪਤਾ ਲੱਗ ਰਿਹਾ।
ਨਹੀਂ, ਇਹ ਤੇ ਕੋਈ ਇੱਦਾਂ ਦੀ ਗੱਲ ਕੋਈ ਇੱਦਾਂ ਦੀ ਗੱਲ ਕੋਈ ਇੱਦਾਂ ਦੀ ਗੱਲ ਕੋਈ ਸਾਹਮਣੇ ਨਹੀਂ ਇੱਦਾਂ ਦੀ।
ਓਕੇ।
ਅੱਜ ਮੇਰਾ ਬਰਥਡੇ ਸੀ, ਜਨਮ ਦਿਨ ਸੀ ਮੇਰਾ, ਔਰ ਮੈਂ ਆਪਣੇ ਜਨਮ ਦਿਨ ਤੇ ਬੜੇ ਹਰਸ਼ੋ ਉল্ਲਾਸ ਦੇ ਨਾਲ, ਖੁਸ਼ੀ ਦੇ ਨਾਲ ਘਰੋਂ ਨਿਕਲਿਆ ਵਾਂ। ਮੇਰੇ ਫਰੈਂਡ ਨੇ ਫੋਨ ਕੀਤਾ ਵੀ ਆਪਾਂ ਮੰਤਰੀ ਸਾਹਿਬ ਦੇ ਦਫ਼ਤਰ ਦੇ ਵਿੱਚ ਕੇਕ ਕੱਟਣਾ ਵਾ। ਅਸੀਂ ਉੱਥੇ ਕੇਕ ਕੱਟਣ ਗਏ ਆ। ਮੈਂ ਇੱਥੇ ਬਾਰਾਂ ਵੱਜ ਕੇ ਵੀਹ ਮਿੰਟ ਤੇ ਮਿਠਾਈ ਲਈ ਕਿਲੋ ਮੁਕੇਸ਼ Sweet Shop ਤੋਂ। ਇਹ ਮਿਠਾਈ ਮੈਂ ਪੈਕ ਦਿੱਤਾ ਇਹਨਾਂ ਨੇ ਕਰਕੇ, ਮੈਂ ਲੈ ਕੇ ਉੱਥੇ ਗਿਆ ਵਾਂ। ਅਸੀਂ ਕੇਕ ਕੱਟਿਆ। ਅਸੀਂ ਮੰਤਰੀ ਸਾਹਿਬ ਦੇ ਕੋਲ ਜਾ ਕੇ ਉੱਥੇ ਸਾਰੇ ਜਿੰਨੇ ਵੀ ਪ੍ਰਸ਼ਾਸਨ ਬੈਠੇ ਸੀ, ਸਾਰਿਆਂ ਨੂੰ ਮਿਠਾਈ ਖਵਾਉਣ ਲੱਗੇ ਸੀ। ਜਦੋਂ ਆਪਾਂ ਮਿਠਾਈ ਬਾਹਰ ਕੱਢਿਆ ਵਾ ਤਾਂ ਉਹਦੇ ਵਿੱਚ ਸੁੰਡੀ ਚੱਲ ਰਹੀ, ਸੁੰਡੀ ਚੱਲ ਰਹੀ ਸੀ। ਸੋਚਣ ਵਾਲੀ ਗੱਲ ਹੈ ਵੀ ਕੁਝ ਕੁ ਦਿਨ ਪਹਿਲੇ ਰਖੜੀ ਦਾ ਤਿਉਹਾਰ, ਰਖੜੀ ਦਾ ਤਿਉਹਾਰ ਗਿਆ, ਇਹਦਾ ਮਤਲਬ ਇਹ ਸਾਡੀਆਂ ਭੈਣਾਂ ਭਰਾਵਾਂ ਨੂੰ ਇਹੀ ਚੀਜ਼ ਖਵਾਉਂਦੇ ਰਹੇ ਆ, ਇਹ ਜ਼ਹਿਰ ਵੇਚਦੇ ਰਹੇ ਆ, ਇਹ ਜ਼ਹਿਰ ਹੀ ਵੇਚ ਰਹੇ ਸੀ। ਜਿਹੜੀ ਚੀਜ਼ ਮੈਂ ਹੈਰਾਨ ਆ ਵੀ ਮੈਂ ਉੱਥੇ ਆਪਣਾ ਖੁਸ਼ੀ ਦਾ ਮੌਕਾ ਲੈ ਕੇ ਗਿਆ ਸੀ ਮੰਤਰੀ ਮੰਤਰੀ ਸਾਹਿਬ ਦੇ ਦਫ਼ਤਰ ਦੇ ਵਿੱਚ। ਤੁਸੀਂ ਸੋਚੋ ਜੇ ਕੋਈ ਗੱਲ ਹੋ ਜਾਂਦੀ ਕੱਲ੍ਹ ਦੇ ਦਿਨ, ਜੇ ਕੋਈ ਮੰਤਰੀ ਸਾਹਿਬ ਨਾਲ ਹੀ ਕੋਈ ਗੱਲ ਹੋ ਜਾਂਦੀ ਤੇ ਉਹਦਾ ਜਵਾਬ ਕੌਣ ਦਿੰਦਾ? ਇਹ ਮਿਠਾਈ, ਇਹ ਮਿਠਾਈ ਨਹੀਂ ਹੈ, ਇਹ ਜ਼ਹਿਰ ਹੈ, ਜ਼ਹਿਰ ਹੈ ਜਿਹਦੇ ਵਿੱਚ ਸੁੰਡੀਆਂ ਚੱਲ ਰਹੀਆਂ ਨੇ, ਕੀੜੀਆਂ ਚੱਲ ਰਹੀਆਂ ਨੇ।
ਇਹ ਤੇ ਚਲੋ ਆ ਚੀਜ਼ ਤੁਹਾਨੂੰ ਨਜ਼ਰ ਆ ਗਈ, ਕਈ ਤੇ ਚੱਕ ਕੇ ਸਿੱਧਾ ਖਾ ਹੀ ਲੈਂਦੇ ਨੇ, ਚਾਹੇ ਛੋਟੇ ਬੱਚੇ ਵੀ ਲਾ ਲਈਏ, ਚਾਹੇ ਕੋਈ ਵੀ ਲਗਾ ਲਈਏ।
ਹਾਂਜੀ, ਸਿੱਧਾ ਖਾ ਲੈਂਦੇ। ਹਾਂਜੀ,
ਤੇ ਹਾਂਜੀ।
ਇਹ ਕਹਿਣ ਦਾ ਮਤਲਬ ਉਹ ਜਦੋਂ ਬਿਮਾਰੀ ਜਿਹੜੀ ਲੱਗਦੀ ਆ, ਉਹ ਇਹਨਾਂ ਨੂੰ ਥੋੜ੍ਹੇ ਪਤਾ, ਉਹ ਤਾਂ ਜਿਹੜੇ ਘਰ ਦੇ ਭੁਗਤ ਰਹੇ ਨੇ ਉਹਨਾਂ ਨੂੰ ਪਤਾ। ਇਹ ਤਾਂ ਜ਼ਹਿਰ ਵੇਚ ਰਹੇ ਨੇ। ਇਹ ਦੁਕਾਨ ਦੇ ਓਨਰ ਕੋਲ ਮੈਂ ਮਿਠਾਈ ਲੈ ਕੇ ਆਇਆ ਸੀ, ਮੈਂ ਉਹਨਾਂ ਨੂੰ ਦਿਖਾਇਆ, ਮੈਂ ਉਹਨਾਂ ਨੂੰ ਵੀਡੀਓ ਵੀ ਦਿਖਾਈ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਆ ਕੀ ਕਰ ਰਹੇ ਹੋ? ਮੈਨੂੰ ਕਹਿੰਦਾ ਕਹਿੰਦਾ ਸਾਡੇ ਤੋਂ ਗਲਤੀ ਹੋ ਗਈ, ਸਾਡੇ ਸਟਾਫ ਨੇ ਗਲਤੀ ਕੀਤੀ ਹੋਣੀ ਹੈ, ਮੈਂ ਇਸ ਗਲਤੀ ਨੂੰ ਮੰਨਦਾ ਆ, ਤੁਹਾਡੇ ਜਨਮ ਦਿਨ ਦਾ ਟਾਈਮ ਹੈ, ਤੁਹਾਨੂੰ ਇਹ ਹੋ ਸਕਦਾ ਵੀ ਮੈਂ ਤੁਹਾਨੂੰ ਪੰਜ ਕਿਲੋ ਹੋਰ ਮਿਠਾਈ ਦਿੰਨਾ, ਉਹ ਤੋਂ ਬਾਅਦ ਤੁਹਾਨੂੰ ਮੈਂ ਤਿੰਨ ਕਿਲੋ ਦਾ ਕੇਕ ਬਣਾ ਦਿੰਨਾ, ਜਿਹਦੇ ਨਾਲ ਤੁਸੀਂ ਆਪਣੇ ਫਰੈਂਡਸ ਨਾਲ ਜਾ ਕੇ ਬਰਥਡੇ ਸੈਲੀਬ੍ਰੇਟ ਕਰੋ, ਆਪਣਾ ਦਿਨ ਨਾ ਖਰਾਬ ਕਰੋ।
ਅੱਛਾ ਅੱਛਾ, ਕੋਈ ਲਾਲਚ ਦਿੱਤੇ ਜਾ ਰਹੇ ਨੇ ਤੁਹਾਨੂੰ?
ਮੈਨੂੰ ਲਾਲਚ ਦੇਣ ਦੀ ਕੋਸ਼ਿਸ਼ ਕੀ ਮੈਨੂੰ ਲਾਲਚ ਦੇਣ ਦੀ ਕੋਸ਼ਿਸ਼ ਕੀਤੀ ਗਈ।
ਹਾਂਜੀ।
ਹੋਰ ਵੀ ਪਹਿਲਾਂ ਪੱਤਰਕਾਰ ਪਿੱਛੇ ਬੈਠੇ ਸੀ, ਉਹਨਾਂ ਨੇ ਵੀ ਮੈਨੂੰ ਪਤਾ ਲੱਗਿਆ ਚਲੋ ਉਹਨਾਂ ਦੇ ਰਿਸ਼ਤੇਦਾਰ ਹੈ, ਹਨਾ, ਵੀ ਆਪਾਂ ਕੋਈ ਗੱਲ ਨਹੀਂ ਕੀਤੀ ਉਹਨਾਂ ਦੇ ਸਾਹਮਣੇ। ਮੈਂ ਉਹਨਾਂ ਨੂੰ ਦੋ ਤਿੰਨ ਵਾਰੀ ਪੁੱਛਦਾ ਰਿਹਾ, ਮੈਂ ਕਿਹਾ ਇਹ ਤੁਸੀਂ ਕੀ ਵੇਚ ਰਹੇ ਹੋ, ਇਹ ਕੀ ਵੇਚ ਰਹੇ ਹੋ? ਉਹਨਾਂ ਨੇ ਮੈਨੂੰ ਬਹੁਤ ਵਾਰੀ ਲਾਲਚ ਦੇਣ ਦੀ ਕੋਸ਼ਿਸ਼ ਕੀਤੀ, ਮਗਰ ਮੈਂ ਪਿੱਛੇ ਨਹੀਂ ਹਟਿਆ। ਮੈਂ ਮੀਡੀਆ ਨੂੰ ਫੋਨ ਲਾਇਆ ਸੀ, ਪਿੱਛੇ ਵੀ ਕੁਝ ਪੱਤਰਕਾਰ ਬੈਠੇ ਸੀ ਜੋ ਕਿ ਡੇਢ ਦੋ ਘੰਟੇ ਸੇ ਡੇਢ ਦੋ ਘੰਟੇ ਤੋਂ ਉਹਨਾਂ ਦੇ ਨਾਲ ਬੈਠੇ ਸੀ। ਉਹ ਕਹਿੰਦੇ ਸੀ ਰਿਸ਼ਤੇਦਾਰ ਹਾਂ, ਪਰ ਅਸੀਂ ਖਬਰਸਾਰ ਨਿਊਜ਼ ਨੂੰ ਫੋਨ ਕੀਤਾ, ਸਾਰੇ ਤੁਹਾਡੇ ਚੈਨਲ ਨੂੰ ਵੀ ਫੋਨ ਕੀਤਾ, ਸਾਰਿਆਂ ਦਾ ਜੀ ਆਇਆਂ welcome ਕਰਦੇ, ਜੋ ਕਿ ਬਹੁਤ ਮੌਕੇ ਤੇ ਪਹੁੰਚ ਕੇ ਸਾਡਾ ਬਿਆਨ।
ਤੇ ਹੁਣ ਕਿੰਨੀ ਦੇਰ ਤੱਕ ਤੁਸੀਂ ਇੱਥੇ ਬੈਠੇ ਰਹੋਗੇ ਜੀ?
ਇਹ ਜਦੋਂ ਤੱਕ ਇਹਦੇ ਤੇ ਕਾਰਵਾਈ ਨਹੀਂ ਹੁੰਦੀ, ਜਦੋਂ ਤੱਕ ਇਹ ਹੋਟਲ ਇਹ ਬੰਦ ਨਹੀਂ ਹੁੰਦਾ, ਮੁਕੇਸ਼ Sweet Shop ਜਦੋਂ ਤੱਕ ਸੀਲ ਨਹੀਂ ਹੁੰਦੀ, ਉਦੋਂ ਤੱਕ ਅਸੀਂ ਇੱਥੇ ਬੈਠੇ ਰਵਾਂਗੇ, ਇੱਥੋਂ ਉੱਠਣਾ ਨਹੀਂ ਅਸੀਂ।
ਹਾਂਜੀ। ਅੱਛਾ। ਅੱਛਾ, ਤੁਹਾਡੇ ਵੱਲੋਂ ਕੋਈ ਪੁਲਿਸ ਪ੍ਰਸ਼ਾਸਨ ਨੂੰ ਜਾਂ Food ਵਿਭਾਗ ਨੂੰ ਕਿਸੇ ਨੂੰ ਕੰਪਲੇਂਟ ਕੀਤੀ ਗਈ ਹੈ ਜੀ?
ਅਸੀਂ ਤਿੰਨ ਘੰਟੇ ਹੋ ਗਏ ਸਾਨੂੰ ਫੋਨ ਕੀਤੇ ਨੂੰ, ਕੋਈ ਪ੍ਰਸ਼ਾਸਨ, ਕੋਈ ਪੁਲਿਸ ਵਿਭਾਗ ਨਹੀਂ ਆਇਆ।
ਹਾਂਜੀ। ਹਾਂਜੀ।
ਪੁਲਿਸ ਪ੍ਰਸ਼ਾਸਨ ਨੂੰ ਅਸੀਂ ਪਹਿਲਾਂ ਫੋਨ ਕੀਤਾ ਸੀ ਕੰਟਰੋਲ ਰੂਮ ਤੇ, ਉਹ ਘੰਟੇ ਬਾਅਦ ਇੱਥੇ ਪ੍ਰਸ਼ਾਸਨ ਪਹੁੰਚੀ।
ਅੱਛਾ, ਤੇ ਕੀ ਆਸ਼ਵਾਸਨ ਦਿੱਤਾ ਗਿਆ ਉਹਨਾਂ ਵੱਲੋਂ ਤੁਹਾਨੂੰ?
ਸਰਜੀਤ ਸਰ ਆਏ ਨੇ ਇੰਚਾਰਜ। ਆਸ਼ਵਾਸਨ ਹਲੇ ਉਹ ਗੱਲ ਕਰ ਰਹੇ ਨੇ, ਕੰਪਲੇਂਟ ਲਿਖਾ ਰਹੇ ਹਾਂ ਅਸੀਂ, ਕੰਪਲੇਂਟ ਦਵਾਂਗੇ, ਉਹ ਤੋਂ ਬਾਅਦ ਅਸੀਂ ਦੇਖਾਂਗੇ ਵੀ ਅੱਗੇ ਕੀ ਹੁੰਦਾ, ਕਿਉਂਕਿ ਗੱਲ ਛੋਟੀ ਨਹੀਂ ਹੈ।
ਹਾਂ।
ਜਿਹਦੀ ਮੌਜੂਦਾ ਸਰਕਾਰ ਹੈ ਉਸ ਦਫ਼ਤਰ ਦੇ ਵਿੱਚ ਮੈਂ ਗਿਆ ਸੀ, ਮੌਜੂਦਾ ਸਰਕਾਰ ਆਮ ਆਦਮੀ ਪਾਰਟੀ, ਉੱਥੇ ਇਹ ਜ਼ਹਿਰ ਜ਼ਹਿਰ ਲੈ ਕੇ ਗਿਆ ਸੀ ਮੈਂ।
ਠੀਕ।
ਮੈਨੂੰ ਹੈਰਾਨੀ ਹੋ ਰਹੀ ਹੈ ਵੀ ਮੈਂ ਕੀ ਲੈ ਗਿਆ ਸੀ। ਮੈਂ ਤਾਂ ਸੋਚ ਕੇ ਇਹ ਆਇਆ ਸੀ ਮੁਕੇਸ਼ Sweet Shop ਤੇ ਬਹੁਤ ਵਧੀਆ ਮਿਠਾਈ ਵਿਕਦੀ ਹੈ, ਰੇਂਜਲੈਸ ਵੇਚਦੇ ਨੇ।
ਠੀਕ।